KisanAndolan 19ਵੇਂ ਦਿਨ ਦੇ ਵਿੱਚ ਦਾਖਲ ਹੋਇਆ ਤਾਂ ਭਾਰੀ ਬਾਰਿਸ਼ ਤੋਂ ਬਾਅਦ ਕੀ ਕੁਝ ਹਾਲਾਤ ਨੇ। ਇੱਕ ਪਾਸੇ ਹਰਿਆਣਾ ਹੈ, ਹਰਿਆਣਾ ਪੁਲਿਸ ਪ੍ਰਸ਼ਾਸਨ ਹੈ, ਉਸਨੇ ਆਪਣੇ ਪੁਖਤਾ ਪ੍ਰਬੰਧ ਕੀਤੇ ਹੋਏ ਹੈ। ਜਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਉਹ ਮੁਸਤੈਦ ਕੀਤੀ ਹੈ ਹਰਿਆਣੇ ਪ੍ਰਸ਼ਾਸਨ ਨੇ, ਉਹ ਨਾਲ ਹੀ ਤੰਬੂ ਲਗਾ ਕੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਜਿਹੜਾ ਉਹ ਕੀਤਾ, ਕਿਉਂਕਿ
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਸਿੱਧੇ ਤੌਰ ਦੇ ਉੱਪਰ ਕਹਿ ਲਈਏ ਤਾਂ ਕੁਦਰਤੀ ਆਫਤਾਂ ਅੱਗੇ ਕਿਸੇ ਦੀ ਪੇਸ਼ ਜਿਹੜੀ ਉਹ ਨਹੀਂ ਚੱਲਦੀ। ਤਾਂ ਦੂਸਰੀ ਤਰਫ ਕਿਸਾਨ ਆਗੂ ਨੇ, ਕਿਸਾਨ ਨੇ ਕਿਹਾ ਉਹ ਕਿਸ ਤਰੀਕੇ ਦੇ ਨਾਲ ਇੱਥੇ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਹੇ ਨੇ ਘਰਾਂ ਤੋਂ ਬਾਹਰ, ਲਗਭਗ ਅੱਜ 18 ਤੋਂ 19 ਦਿਨ ਹੋ ਗਏ। ਤਾਂ ਕੀ ਹਾਲਾਤ ਨੇ, ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਸਾਡੇ ਨਾਲ ਨੇ। ਤਾਂ ਕਲੇਰ ਬਾਲਾ ਜੀ, ਕਿਸ ਤਰੀਕੇ ਨਾਲ ਦੇਖ ਰਹੇ ਹੋ ਸਾਰਾ ਅੱਜ ਦਾ ਦਿਹਾੜਾ, ਜਿਸ ਤਰੀਕੇ ਨਾਲ ਬਾਰਿਸ਼ ਹੋ ਰਹੀ ਹੈ, ਦੂਸਰੇ ਪਾਸੇ ਤੁਸੀਂ ਘਰਾਂ ਤੋਂ ਬਾਹਰ ਹੋ ਔਰ ਹਰਿਆਣਾ ਪ੍ਰਸ਼ਾਸਨ ਵੀ ਉਧਰ ਟੇਕ ਲਾ ਕੇ ਬੈਠਾ ਹੈ?
ਦੇਖੋ ਜੀ, ਘਰਾਂ ਤੋਂ ਬਾਹਰ ਆ, ਸੰਘਰਸ਼ ਜਿਹੜਾ ਅਸਲ ਦੇ ਵਿੱਚ ਇਹ ਹੋਣਾ ਹੀ ਘਰਾਂ ਤੋਂ ਬਾਹਰ ਆਣ ਕੇ ਆ। ਬਰਸਾਤ ਆ, ਫੇਰ ਵੀ ਕਿਸਾਨਾਂ ਦੇ ਹੌਸਲੇ ਜਿਹੜੇ ਆ ਬੁਲੰਦ ਆ। ਤੁਸੀਂ ਵੇਖ ਸਕਦੇ ਜੇ ਵੀ ਅੱਜ ਰਾਤ ਵੀ ਬਰਸਾਤ ਆ, ਕੋਈ 40-45 ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਨਾਲ ਜਿਹੜੀ ਆ ਹਵਾ ਚੱਲ ਰਹੀ ਆ। ਉਹਦੇ ਨਾਲ ਸਾਡੇ ਜਿਹੜੇ ਆ ਟੈਂਟ ਟੁੰਟ ਲੱਗੇ ਆ ਜਾਂ ਟਰਾਲੀਆਂ ਦੇ ਉੱਤੇ ਤਰਪਾਲਾਂ ਪਾਈਆਂ ਵਾ, ਠੀਕ ਆ, ਉਹ ਨੁਕਸਾਨ ਤੇ ਉਹਨਾਂ ਦਾ ਹੈ ਹੀ ਆ, ਪਰ ਫਿਰ ਵੀ ਕਿਸਾਨਾਂ ਦੇ ਹੌਸਲੇ ਜਿਹੜੇ ਆ ਲਗਾਤਾਰ ਬੁਲੰਦ ਆ। ਇੱਥੇ ਅਸੀਂ ਵੇਖਦੇ ਹਾਂ ਜਿਵੇਂ ਭਾਜਪਾ ਸਰਕਾਰ ਦੇ ਗੁੰਡਿਆਂ ਨੇ ਖਨੌਰੀ ਬਾਰਡਰ ਦੇ ਉੱਤੇ ਸਾਡੇ ਟਰੈਕਟਰਾਂ ਦਾ ਵੱਡਾ ਨੁਕਸਾਨ ਕੀਤਾ, ਟਾਇਰ ਪਾੜ ਤੇ ਬੈਟਰੀਆਂ ਦਾ, ਲਾਈਟਾਂ ਦਾ ਨੁਕਸਾਨ ਕੀਤਾ, ਤੇ ਸਾਡੇ ਅੰਦੋਲਨ ਦੇ ਵਿੱਚ ਆਣ ਕੇ ਸੇਵਾਦਾਰ ਵੀਰ ਆਏ ਆ, ਉਹ ਕਿਸਾਨਾਂ ਨੂੰ ਪਤਾ ਵੀ ਨਹੀਂ ਲੱਗਾ ਕਿਹੜੇ ਵੇਲੇ ਕੋਈ ਟਾਇਰ ਪਾ ਗਿਆ, ਕਿਹੜੇ ਵੇਲੇ ਕੋਈ ਬੈਟਰੀਆਂ ਰੱਖ ਗਿਆ, ਕਿਹੜੇ ਵੇਲੇ ਕਿਸੇ ਨੇ ਲਾਈਟਾਂ ਦਾ ਪ੍ਰਬੰਧ ਕਰਤਾ। ਤਾਂ ਠੀਕ ਹੈ, ਜੇ ਸਾਡਾ ਕੋਈ ਨੁਕਸਾਨ ਹੁੰਦਾ ਤੇ ਬਹੁਤ ਵੱਡੇ ਸਾਡੇ ਭਾਰਤ ਦੇ ਜੰਮੇ ਜਾਏ ਲੋਕ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਆ, ਸੋ ਉਹ ਸਾਰਾ ਕੁਝ ਪ੍ਰਬੰਧ ਜਿਹੜਾ ਕਰਵਾਉਣਗੇ ਸਾਨੂੰ।
ਬਿਲਕੁਲ ਬਿਲਕੁਲ। ਸਬਰਾਨ ਸਾਹਿਬ, ਜਿਸ ਤਰੀਕੇ ਦੇ ਨਾਲ ਹਾਲਾਤ ਗੱਲਬਾਤ ਵੀ ਕਰ ਰਹੇ ਹਾਂ, ਲੇਕਿਨ ਇੱਕ ਚੀਜ਼ ਦੇਖਣ ਵਾਲੀ ਹੈ ਵੀ ਬਾਰਿਸ਼ ਦੇ ਵਿੱਚ ਵੀ ਪੂਰਾ ਬੁਰਾ ਹਾਲ ਹੋ ਗਿਆ, ਲੇਕਿਨ ਲੰਗਰ ਪ੍ਰਸ਼ਾਦ ਲਗਾਤਾਰ ਤਿਆਰ ਹੈ, ਚੱਲਦਾ ਪਿਆ ਫਿਰ ਵੀ।
ਅਸਲ ਦੇ ਵਿੱਚ ਇਹ ਅੰਦੋਲਨ ਦੀ ਖੂਬਸੂਰਤੀ ਆ। ਜਿੰਨੇ ਬੰਬ ਭਾਰਤ ਸਰਕਾਰ ਨੇ ਅੰਦੋਲਨਕਾਰੀਆਂ ਤੇ ਸੁੱਟੇ ਸੀ, ਉਹਨਾਂ ਦੀ ਜਿਹੜੀ ਗੈਸ ਵਾ ਉਹ ਅਜੇ ਵੀ ਘੁੰਮਦੀ ਫਿਰਦੀ ਸੀ। ਅੱਜ ਕੁਦਰਤ ਨੇ ਮਿਹਰਬਾਨ ਹੋ ਕੇ ਉਹ ਗੈਸ ਨੂੰ ਬਿਲਕੁਲ ਠੁੱਸ ਕਰਤਾ ਵਾ। ਅਸੀਂ ਕਹਿੰਦੇ ਹੁਣ ਮੋਦੀ ਨਵੇਂ ਸਿਰੋਂ ਬੰਬਾਂ ਦੀ ਤਿਆਰੀ ਕਰੇ ਵੀ ਨਵੇਂ ਸਿਰੋਂ ਫਿਰ ਇਹਨਾਂ ਦੇ ਬੰਬ ਕਿਵੇਂ ਸੁੱਟਣੇ ਆ। ਪਰ ਇਹ ਬੰਬਾਂ ਦੇ ਬਾਵਜੂਦ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਨੇ। ਬੇਸ਼ੱਕ ਰਾਤ ਤਰਪਾਲਾਂ ਉੱਡੀਆਂ ਹਵਾ ਦੇ ਨਾਲ, ਬੇਸ਼ੱਕ ਮੀਂਹ ਦੇ ਨਾਲ ਪਰੇਸ਼ਾਨੀਆਂ ਆਈਆਂ, ਪਰ ਉਹਨਾਂ ਦਾ ਖਿੜੇ ਮੱਥੇ ਮੁਕਾਬਲਾ ਕੀਤਾ ਵਾ, ਕਿਉਂਕਿ ਸੰਘਰਸ਼ ਦਾ ਨਾਂ ਹੀ ਜਿਹੜਾ ਵਾ ਨਾ ਉਹ ਇਹ ਆ ਵੀ ਉਹਦਾ ਮੁਕਾਬਲਾ ਕਰਨਾ ਤੇ ਲੜਾਈ ਦੇ ਮੈਦਾਨ ਦੇ ਵਿੱਚ ਡਟੇ ਰਹਿਣਾ।
ਅਸਲ ਦੇ ਵਿੱਚ ਇਹ ਮੋਦੀ ਨੂੰ ਇਹ ਪਤਾ ਹੀ ਨਹੀਂ ਵੀ ਜਿਹੜੇ ਇਹ ਆਏ ਬੈਠੇ ਆ ਨਾ ਪੂਰੇ ਭਾਰਤ ਦੇ ਵਿੱਚੋਂ, ਉਹ ਮਰਹੱਟੇ ਹੋਣ, ਉਹ ਰਾਜਪੂਤ ਹੋਣ, ਉਹ ਮਹਾਰਾਣਾ ਪ੍ਰਤਾਪ ਦੇ ਵਿੱਚੋਂ ਹੋਣ, ਉਹ ਦੁੱਲਾ ਭੱਟੀ ਦੇ ਵਿੱਚੋਂ ਹੋਣ, ਜੈਮਲ ਫਤਿਹ ਦੇ ਵਿੱਚੋਂ ਹੋਣ ਜਾਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਵਾ। ਇਹਨਾਂ ਨੇ 70 ਸਾਲ ਤੋਂ ਵੱਧ ਸਮਾਂ ਘੋੜਿਆਂ ਦੀਆਂ ਕਾਠੀਆਂ ਮੱਲ ਛੱਡੀਆਂ ਵਾ। ਇਹਨਾਂ ਦਾ ਜੰਗਲ ਦਾ ਜੀਵਨ ਆ 70 ਸਾਲ ਦਾ, ਔਰ ਅੱਜ ਆਧੁਨਿਕ ਘੋੜੇ ਬਣਾ ਕੇ ਟਰੈਕਟਰ ਟਰਾਲੀਆਂ ਨੂੰ ਆਪਣੇ ਨੂੰ ਲੈ ਕੇ ਆਏ ਆ। ਇਹ ਅੰਦੋਲਨ ਪਹਿਲੇ ਅੰਦੋਲਨ ਵਾਂਗੂ ਖੂਬਸੂਰਤੀ ਜਿਹੜਾ ਬਖੇਰੇਗਾ, ਕਿਉਂਕਿ ਇਸ ਟਾਈਮ ਤੇ ਪੂਰਾ ਭਾਰਤ ਫਿਰ ਇਕੱਠਾ ਹੋ ਰਿਹਾ ਵਾ।
ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ, ਕਦੋਂ ਜਥੇਬੰਦੀਆਂ ਇਕੱਤਰ ਹੁੰਦੀਆਂ, ਕਦੋਂ ਸਾਰਾ ਕੁਝ ਅੰਦੋਲਨ ਉਸ ਤਰੀਕੇ ਦਾ ਬਣਦਾ, ਲੇਕਿਨ ਹਰਿਆਣਾ ਪ੍ਰਸ਼ਾਸਨ ਨੇ ਵੀ ਤਿਆਰੀ ਪੂਰੀ ਹੈ, ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਸੂਚਨਾਵਾਂ ਮਿਲਦੀਆਂ ਵੀ ਉਹਨਾਂ ਦਾ ਕਹਿਣਾ ਕਿ ਅੱਗੇ ਲੰਘਣ ਨਹੀਂ ਦੇਣੇ ਇੱਥੋਂ।
ਅਸਲ ਦੇ ਵਿੱਚ ਇਹ ਆ ਵੀ ਉਹ ਅੱਗੇ ਆਪ ਲੰਘਾਉਣਗੇ, ਕਿਉਂਕਿ ਉਹਨਾਂ ਨੂੰ ਆ ਕੰਧਾਂ ਖੁਦ ਪੁੱਟਣੀਆਂ ਪੈਣੀਆਂ ਵਾ। ਜਿੰਨੀਆਂ ਇਸ ਟਾਈਮ ਤੇ ਝਾੜਾਂ ਪੈ ਰਹੀਆਂ, ਜਿੰਨੀਆਂ ਲਾਹਨਤਾਂ ਪੈ ਰਹੀਆਂ, ਇੰਟਰਨੈਸ਼ਨਲ ਪੱਧਰ ਤੇ ਜਿੰਨੀਆਂ ਜੜ੍ਹਾਂ ਪੁੱਟੀਆਂ ਗਈਆਂ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਇਹ ਦੱਸੇ ਵੀ ਮੈਂ ਚੋਣ ਪ੍ਰਚਾਰ ਕਰਨ ਵਾਸਤੇ 2024 ਮਿਸ਼ਨ ਫਤਿਹ ਕਰਨ ਵਾਸਤੇ, ਤੀਜੀ ਵਾਰ ਸਰਕਾਰ ਬਣਾਉਣ ਵਾਸਤੇ ਜਦੋਂ ਲੋਕਾਂ ਦੇ ਵਿੱਚ ਜਾਣਾ ਵਾ ਤੇ ਲੋਕਾਂ ਨੇ ਫਿਰ ਕਿਹੜੇ ਤਰੀਕੇ ਨਾਲ ਅੱਗੋਂ ਸਵਾਗਤ ਕਰਨਾ ਵਾ, ਇਹ ਆਪਣੇ ਜ਼ਿਹਨ ਦੇ ਵਿੱਚ ਰੱਖ ਲੈਣਾ ਚਾਹੀਦਾ ਮੋਦੀ ਨੂੰ। ਕਿਉਂਕਿ ਇਸ ਟਾਈਮ ਤੇ 13 ਸਟੇਟਾਂ ਦੇ ਆਗੂ ਇੱਥੇ ਆਣ ਕੇ ਬੈਠ ਗਏ ਆ, 13 ਸਟੇਟਾਂ ਦੇ ਵਿੱਚ ਅੰਦੋਲਨ ਸ਼ੁਰੂ ਆ। ਆਉਣ ਵਾਲੇ 1-2 ਦਿਨਾਂ ਦੇ ਵਿੱਚ ਇਹ ਅੰਦੋਲਨ ਦਾ ਰੂਪ ਜਿਹੜਾ ਕੁਝ ਹੋਰ ਦਿਸੂਗਾ, ਜਿਹੜਾ ਮੋਦੀ ਸਰਕਾਰ ਨੂੰ, ਅਮਿਤ ਸ਼ਾਹ ਨੂੰ ਜਿਹਦਾ ਜਵਾਬ ਦੇਣਾ ਮੁਸ਼ਕਲ ਹੋ ਜਾਊਗਾ। ਖੱਟੜ ਸਰਕਾਰ ਨੂੰ ਖੁਦ ਮਜਬੂਰ ਹੋ ਕੇ ਇਹ ਜਿਹੜੇ ਬੈਰੀਕੇਡ ਕੰਧਾਂ ਕੀਤੀਆਂ ਪੁੱਟਣੀਆਂ ਪੈਣਗੀਆਂ। ਅਸੀਂ ਕਹਿੰਦੇ ਜੇ ਇੰਨਾ ਬੈਰੀਕੇਡਾਂ ਦਾ, ਇੰਨਾ ਕਿਸਾਨਾਂ ਦਾ ਡਰ ਸੀਗਾ, ਤੇ ਫਿਰ ਜਿਹੜੇ ਰਸਤੇ ਦੇ ਵਿੱਚੋਂ ਸ਼ਾਹਬਾਦੋਂ, ਕਰਨਾਲ ਤੋਂ, ਸੋਨੀਪਤ ਤੋਂ, ਪਾਣੀਪਤ ਤੋਂ, ਸ਼ੰਭੂ ਤੋਂ ਬੈਰੀਕੇਡ ਪੁੱਟਦੇ ਆ, ਗਾਜੀਪੁਰ ਤੋਂ ਪੁੱਟੇ ਆ, ਟੀਕਰੀ ਤੋਂ ਪੁੱਟਦੇ ਆ, ਉਹ ਕਿਉਂ ਪੁੱਟੇ ਭਲਾ ਵੀ? ਲਾਉਣ ਲਈ ਪਹਿਲਾਂ ਕਿਹਨੇ ਕਿਹਾ ਸੀ ਤੇ ਅੱਜ ਪੁੱਟਣ ਲਈ ਕਿਹਨੇ ਕਿਹਾ ਵਾ? ਜੇ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣੀਆਂ ਪੈਣੀਆਂ ਸਰਕਾਰਾਂ ਨੂੰ। ਸਰਕਾਰ ਭੁਲੇਖੇ ਦਾ ਸ਼ਿਕਾਰ ਵਾ। ਭਾਰਤ ਦੇ ਲੋਕ ਵਾ ਕਿਸੇ ਦੀ ਲਓ ਵਡਿਆਈ ਨਹੀਂ ਰੱਖਣਗੇ, ਕਿਉਂਕਿ ਸਭ ਤੋਂ ਜ਼ਰੂਰੀ ਜਿਹੜਾ ਇਹਨਾਂ ਨੂੰ ਆ ਉਹ ਆਪਣਾ ਕਿੱਤਾ ਬਚਾਉਣਾ। ਮੋਦੀ ਸਰਕਾਰ ਔਰ ਇਹਨਾਂ ਦੀਆਂ ਪਹਿਲੀਆਂ ਸਰਕਾਰਾਂ, ਦੇਸ਼ ਦੇ ਲੋਕਾਂ ਦੀ ਬਦਕਿਸਮਤੀ ਆ ਵੀ ਇਹਨਾਂ ਨੇ WTO ਦੀਆਂ ਨੀਤੀਆਂ ਦੇ ਉੱਤੇ ਸਾਈਨ ਕਰਤੇ ਕੜਾਚ ਕੜਾਚ ਕਰਕੇ। ਉਹਦੇ ਵਿੱਚ ਅਡਾਨੀ ਨੇ ਸਾਈਨ ਕੀਤੇ, ਵਾਜਪਾਈ ਨੇ ਸਾਈਨ ਕੀਤੇ, ਮਨਮੋਹਨ ਸਿੰਘ ਨੇ ਸਾਈਨ ਕੀਤੇ, ਸੋਨੀਆ ਗਾਂਧੀ ਨੇ ਸਾਈਨ ਕੀਤੇ, ਬਾਦਲਾਂ, ਕੈਪਟਨਾਂ, ਸਾਰਿਆਂ ਜਿੰਨੀਆਂ ਖੇਤਰੀ ਪਾਰਟੀਆਂ ਸਾਰੀਆਂ ਸਾਈਨ ਕੀਤੇ। ਅੱਜ ਉਹ ਸਾਈਨ ਕੀਤੇ ਜਿਹੜੇ ਵਿਸ਼ਵ ਵਪਾਰ ਦੀਆਂ ਨੀਤੀਆਂ ਚੋਂ ਬਾਹਰ ਨਹੀਂ ਆਉਂਦੇ, ਗਲੇ ਦੀ ਹੱਡੀ ਬਣੇ ਪਏ ਆ। ਔਰ ਵਿਸ਼ਵ ਵਪਾਰ ਦੀਆਂ ਨੀਤੀਆਂ ਆ ਪਹਿਲੇ ਤਾਂ ਇਕੱਲੇ ਭਾਰਤ 'ਚ ਰੌਲਾ ਪਿਆ ਸੀ, ਅੱਜ ਵਿਸ਼ਵ ਪੱਧਰ ਤੇ ਰੌਲਾ ਪੈ ਰਿਹਾ ਵਾ। ਵਿਸ਼ਵ ਦੇ ਲੋਕ ਇਕੱਠੇ ਹੋ ਰਹੇ ਆ, ਕਿਉਂਕਿ ਜਿੰਨੀ ਦੇਰ ਤੱਕ ਕਾਰਪੋਰੇਟਰਾਂ ਦੇ ਹੱਕ ਦੇ ਵਿੱਚ ਅਨਾਜ ਭੰਡਾਰ ਹੋਊਗਾ, ਲੋਕ ਇੱਕ ਦਾਣੇ ਦਾਣੇ ਨੂੰ ਮੁਹਤਾਜ ਹੋ ਜਾਣਗੇ, ਦਾਣੇ ਦਾਣੇ ਨੂੰ ਤਰਸਣਗੇ। ਉਹਦੇ ਵਿੱਚ ਜਿਹੜਾ ਖਰੀਦ ਕੇ ਖਾਣ ਵਾਲਾ ਵਾ, ਮੈਂ ਤੁਹਾਨੂੰ ਵੀ ਕਹੂੰਗਾ, ਜਿਹੜਾ ਖਰੀਦ ਕੇ ਖਾਣ ਵਾਲਾ ਉਹ ਵੱਧ ਜਿਹੜਾ ਵਾ ਪ੍ਰਭਾਵਿਤ ਹੋਊਗਾ। ਅਜੇ ਕਿਸਾਨਾਂ ਮਜ਼ਦੂਰਾਂ ਨੂੰ ਬਹੁਤਾ ਕੋਈ ਫਰਕ ਨਹੀਂ ਪੈਣਾ, ਕਿਉਂਕਿ ਵੱਟਾਂ ਖੋਤਣੀਆਂ ਜਾਣਦੇ ਆ, ਇਹ ਆਪਣੇ ਜੋਗੇ ਦਾਣੇ ਇਕੱਠੇ ਕਰਨ ਜਾਣਦੇ ਆ। ਪਰ ਜਿਹਨੇ ਖਰੀਦ ਕੇ ਖਾਣਾ ਵਾ, ਜਦੋਂ ਉਹਨੂੰ ਜਿਵੇਂ 400 ਰੁਪਏ ਕਿਲੋ ਨਕਲੀ ਪਿਲਤ ਕਰਕੇ, ਕਿਲਤ ਪੈਦਾ ਕਰਕੇ ਟਮਾਟਰ ਮਿਲਦਾ ਵਾ, ਜਿਵੇਂ 100 ਰੁਪਏ ਗੰਢਾ ਮਿਲਦਾ ਵਾ, ਇਸੇ ਤਰ੍ਹਾਂ ਨਕਲੀ ਕਿਲਤ ਪੈਦਾ ਕਰਕੇ ਜਿਹੜੇ ਵੱਡੇ ਸ਼ੈਲੋ ਲੱਗੇ ਅਡਾਨੀਆਂ ਅੰਬਾਨੀਆਂ ਦੇ, ਉਹਨਾਂ ਦੇ ਅਨਾਜ ਦਾ ਭੰਡਾਰਨ ਕਰਕੇ ਨਕਲੀ ਕਿਲਤ ਪੈਦਾ ਕਰਨਗੇ ਤੇ 150 ਰੁਪਏ ਕਿਲੋ ਆਟਾ ਦੇਣਗੇ, ਜਿਹੜਾ ਕਿਸੇ ਦੀ ਥਾਲੀ ਦੇ ਵਿੱਚ ਵੀ ਨਹੀਂ ਪੈਣਾ। ਐਸ ਕਰਕੇ ਐਮਐਸਪੀ ਵੀ ਜ਼ਰੂਰੀ ਆ, ਵਿਸ਼ਵ ਵਪਾਰ ਦੀਆਂ ਨੀਤੀਆਂ ਤੋਂ ਬਾਹਰ ਨਿਕਲਣਾ ਵੀ ਜ਼ਰੂਰੀ ਆ। ਮੋਦੀ ਸਰਕਾਰ ਐਉਂ ਕਰ ਰਹੀ ਆ ਵੀ ਅੰਡੈਵਰ ਦਾ ਫੋਰਚੂਨਰ ਗੱਡੀ ਦਾ ਮੁਕਾਬਲਾ ਘੁੜਕੇ ਨਾਲ ਕਰਾ ਰਹੀ ਆ। ਗੱਲ ਉਹਨਾਂ ਦੀ ਕਰ ਰਿਹਾ ਜਿਹੜੇ 2% ਜਾਂ 1.5% ਜਾਂ 1.25% ਖੇਤੀ ਕਰਦੇ ਆ, ਪਰ ਇੱਥੇ 60% ਖੇਤੀ ਵਾਲਿਆਂ ਨੂੰ ਉਹਨਾਂ ਦੇ ਮੁਕਾਬਲੇ ਤੇ ਖੜਾ ਕਰ ਰਿਹਾ। ਇੱਥੇ ਦੋ ਕਨਾਲਾਂ ਦੀ ਮਲਕੀਅਤ ਤੋਂ ਸ਼ੁਰੂਆਤ ਹੁੰਦੀ ਆ, ਉੱਥੇ 200 ਏਕੜ ਤੋਂ ਮਾਲਕੀ ਸ਼ੁਰੂ ਹੁੰਦੀ ਆ।
ਨਹੀਂ ਸਭਰਾ ਸਾਹਿਬ, ਫਿਰ ਮਤਲਬ ਉਸ ਤਰੀਕੇ ਨਾਲ ਕਿਉਂ ਪ੍ਰਟੈਂਡ ਕੀਤਾ ਜਾ ਰਿਹਾ ਵੀ ਜਿਹੜਾ ਸੰਘਰਸ਼ ਆ ਉਹ ਕੇਵਲ ਕਿਸਾਨਾਂ ਵਾਸਤੇ ਹੈ? ਕਿਉਂਕਿ ਇਹ ਜਿਹੜਾ ਫਾਇਦਾ ਇਹਦੇ ਸਾਰੇ ਵਰਗਾਂ ਨੂੰ ਹੋ ਰਿਹਾ ਇੱਕ ਤਰੀਕੇ ਨਾਲ, ਜਿਵੇਂ ਤੁਸੀਂ ਦੱਸ ਰਹੇ ਹੋ ਐਮਐਸਪੀ ਦਾ ਵੀ ਆ।
ਇਹ ਤਾਂ ਸਰਕਾਰ ਪ੍ਰਚਾਰ ਕਰ ਰਹੀ ਆ। ਸਰਕਾਰ ਤਾਂ ਇੱਥੋਂ ਤੱਕ ਗਿਰ ਗਈ ਆ ਵੀ ਉਹ ਇਹ ਅੰਦੋਲਨ ਨੂੰ ਖਾਲਸਾ ਅੰਦੋਲਨ ਦੱਸ ਰਹੇ ਆ, ਉਹ ਅੰਦੋਲਨ ਨੂੰ ਮਤਲਬ ਦੱਸ ਰਿਹਾ ਵੀ ਇਹ ਅੰਦੋਲਨਕਾਰੀ ਜਿਹੜੇ ਆ ਇਹ ਮਤਲਬ ਪਲਾਨ ਕਰਕੇ ਬੈਠੇ ਹੋਏ ਆ। ਪਰ ਦੇਸ਼ ਨੂੰ ਤੁਹਾਡੇ ਮਾਧਿਅਮ ਰਾਹੀਂ, ਜਿੰਨਾ ਕਿ ਸਾਡੇ ਕੋਲ ਮਾਧਿਅਮ ਉਹਦੇ ਰਾਹੀਂ ਗੱਲ ਪਹੁੰਚਾਈ ਆ, ਤੇ ਅੱਜ 13 ਸਟੇਟਾਂ ਦੇ ਵਿੱਚ ਗੱਲ ਚੱਲ ਗਈ ਆ ਵੀ ਅਸਲੀ ਅੰਦੋਲਨ ਇਹ ਖਰੀਦ ਕੇ ਖਾਣ ਵਾਲੇ ਦਾ ਜੇ, ਕਿਸਾਨ ਮਜ਼ਦੂਰ ਨੂੰ ਇੰਨਾ ਬਹੁਤਾ ਫਰਕ ਨਹੀਂਗਾ ਪੈਣਾ ਜਿੰਨਾ ਖਰੀਦ ਕੇ ਖਾਣ ਵਾਲੇ ਨੂੰ ਫਰਕ ਪੈਣਾ ਵਾ। ਖਰੀਦ ਕੇ ਖਾਣ ਵਾਲਾ ਜਦੋਂ ਲੜਾਈ ਦੇ ਮੈਦਾਨ ਦੇ ਵਿੱਚ ਆਊਗਾ, ਮੋਦੀ ਤੋਂ ਭੱਜਿਆ ਨਹੀਂ ਜਾਣਾ, ਮੈਦਾਨ ਦੇ ਵਿੱਚ ਜਵਾਬ ਦੇਣਾ ਮੁਸ਼ਕਲ ਹੋ ਜਾਣਾ ਵਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਸਾਹਮਣੇ ਮੋਦੀ ਨੂੰ ਪਤਾ ਵਾ ਦਿਸ ਰਿਹਾ ਵਾ। ਇਹ ਪਤਾ ਉਹਨਾਂ ਨੂੰ ਵੀ ਅਡਾਨੀਆਂ ਅੰਬਾਨੀਆਂ ਦੇ ਹਵਾਲੇ ਜਿਹੜਾ ਮੈਂ ਅਨਾਜ ਦਾ ਸੈਕਟਰ ਕਰਨ ਜਾ ਰਿਹਾ ਵਾਂ, ਇਹਨੇ ਹਰੇਕ ਗਰੀਬ ਦੀ ਥਾਲੀ ਜਿਹੜੀ ਉਹ ਖੋਹ ਲੈਣੀ ਆ। ਅਮੀਰ ਨੂੰ ਬਹੁਤਾ ਫਰਕ ਨਹੀਂ ਪੈਣਾ, ਪਰ ਗਰੀਬ ਦੇ ਹੱਥੋਂ ਇਹ ਸਾਰਾ ਕੁਝ ਚਲੇ ਜਾਣਾ ਵਾ। ਅੱਜ ਜੇ ਐਮਐਸਪੀ ਮਿਲਦੀ ਆ ਕਣਕ ਦੇ ਉੱਤੇ, ਐਮਐਸਪੀ ਮਿਲਦੀ ਆ ਝੋਨੇ ਦੇ ਉੱਤੇ, ਚੌਲ ਵੀ 40-50 ਰੁਪਏ ਕਿਲੋ ਮਿਲ ਜਾਂਦੇ ਆ, ਆਟਾ ਵੀ 25 ਰੁਪਏ ਕਿਲੋ ਮਿਲ ਜਾਂਦਾ ਵਾ। ਜਿਹੜੀਆਂ ਚੀਜ਼ਾਂ ਦੇ ਐਮਐਸਪੀ ਹੈ ਨਹੀਂਗੀ, ਉਹਨਾਂ ਦੇ ਭਾਵਾਂ ਦਾ ਫਰਕ ਤੁਸੀਂ ਆਪ ਨੋਟ ਕਰ ਲਓ। ਬਾਂ ਬਾਂ ਕਰਦੇ ਆ ਲੋਕ ਜਦੋਂ ਮਹਿੰਗਾਈ ਵੱਧਦੀ ਆ। ਦੁਹਾਈ ਖੁਦਾ ਦੀ ਗੰਢਾ 100 ਰੁਪਏ ਕਿਲੋ, ਦੁਹਾਈ ਖੁਦਾ ਦੀ 400 ਰੁਪਏ ਕਿਲੋ ਟਮਾਟਰ ਮਿਲ ਰਿਹਾ ਵਾ, ਦੁਹਾਈ ਖੁਦਾ ਦੀ ਰਾਮ ਤੋਰੀ ਜਿਹੜੀ ਆ ਆਮ ਵੱਲਾਂ ਨਾਲ ਲੱਗੀ ਹੁੰਦੀ ਆ, ਉਹ 40 ਰੁਪਏ ਕਿਲੋ ਹੋ ਗਈ ਆ। ਇਹ ਸਾਰੇ ਕੁਝ ਭਾਅ ਤਦ ਰਹਿਣਗੇ ਕੰਟਰੋਲ ਦੇ ਵਿੱਚ ਜੇ ਇਹਨਾਂ ਦੀ ਐਮਐਸਪੀ ਤੈਅ ਹੋਊਗੀ, ਨਾਲ ਦੀ ਨਾਲ ਐਮਆਰਪੀ ਤੈਅ ਹੋਊਗੀ ਵੀ ਇਹ ਭਾਅ ਤੇ ਪੈਦਾ ਕਰਨ ਵਾਲੇ ਤੋਂ ਖਰੀਦੋ ਤੇ ਇਸ ਭਾਅ ਤੇ ਵੇਚੋ। ਜੇ ਇਸ ਭਾਅ ਤੇ ਸਹੀ ਭਾਅ ਤੇ ਖਰੀਦੀ ਜਾਂਦੀ ਆ, ਸਹੀ ਭਾਅ ਤੇ ਵੇਚੀ ਜਾਂਦੀ ਆ, ਤੇ ਫਿਰ ਕਾਰਪੋਰੇਟਰ ਵਿੱਚੋਂ ਨਿਕਲ ਜੂਗਾ।
ਬਿਲਕੁਲ, ਜਿਸ ਤਰੀਕੇ ਨਾਲ ਕਲਰਕ ਵਾਲਾ ਸਾਹਿਬ ਜਿਵੇਂ ਦੱਸਿਆ ਹੈ, ਔਰ ਦੂਸਰੇ ਪਾਸੇ ਜਿਹੜੇ ਕਿਸਾਨ ਅੱਗੇ ਵਧਦੇ ਉਹਨਾਂ ਦੇ ਉੱਪਰ ਪਹਿਲਾਂ ਐਨਐਸਏ ਦੀਆਂ ਗੱਲਾਂ ਹੁੰਦੀਆਂ ਸੀ, ਹੁਣ ਇਹ ਕਹਿ ਦਿੱਤਾ ਵੀ ਉਹਨਾਂ ਦੇ ਪਾਸਪੋਰਟ ਰੱਦ ਕਰਦੇ ਨੇ, ਉਹਨਾਂ ਦੇ ਵੀਜ਼ੇ ਲੱਗੇ ਰੱਦ ਕਰਦੇ ਨੇ, ਜਿਹੜੇ ਵੀਡੀਓ ਦੇ ਵਿੱਚ ਆ ਗਏ, ਕਿਉਂਕਿ ਇਹ HD ਕੈਮਰੇ ਲਾਏ ਹੋਏ ਆ, ਡਰੋਨ ਦੇ ਰਾਹੀਂ ਵੀ ਤਲਾਸ਼ ਕੀਤੀ ਜਾ ਰਹੀ ਵੀ ਕਿਹੜੇ ਕਿਹੜੇ ਕਿਸਾਨ ਆਗੂ ਤੇ ਵੱਧਦੇ, ਜਿਹੜੇ ਵੀ ਇਨਸਾਨ ਨੇ, ਨੌਜਵਾਨ ਨੇ, ਤਾਂ ਇਹ ਸਾਰਾ ਕੁਝ ਕੀ ਹਾਲਾਤ ਨੇ?
ਦੇਖੋ ਜੀ, ਇਹ ਸਰਕਾਰ ਦਾ ਇੱਕ ਲੋਕਾਂ ਨੂੰ ਦਹਿਸ਼ਤ ਜ਼ਦਾ ਕਰਨ ਦਾ ਤਰੀਕਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਲੋਕ ਸਰਕਾਰ ਤੋਂ ਡਰ ਕੇ ਜਿਹੜੇ ਆ ਵਾਪਸ ਘਰਾਂ ਦੇ ਵਿੱਚ ਬੰਦ ਹੋ ਜਾਣ। ਅਸਲ ਦੇ ਵਿੱਚ ਜੇ ਕਿਸਾਨ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਰ ਰਿਹਾ ਤੇ ਉਹਦੇ ਪਿੱਛੇ ਦੀ ਕਹਾਣੀ ਸਮਝਣੀ ਚਾਹੀਦੀ ਹੈ ਕਿ ਉਹ ਬਾਹਰ ਜਾ ਕੇ ਖੇਤੀ ਨਹੀਂ ਕਰਨੀ ਚਾਹੁੰਦਾ, ਭਾਰਤ 'ਚ ਰਹਿ ਕੇ ਖੇਤੀ ਕਰਨੀ ਚਾਹੁੰਦਾ। ਤਾਂ ਕਰਕੇ ਉਹਨੂੰ ਸਰਕਾਰ ਬਹਿਕਾਉਂਦੀ ਹੈ ਕਿ ਪਾਸਪੋਰਟ ਜਿਹੜਾ ਤੇਰਾ ਨਹੀਂ ਇਸ਼ੂ ਕਰਾਂਗੇ। ਕੀ ਕਰਨਾ ਸੀ ਤੁਹਾਡਾ ਪਾਸਪੋਰਟ?
ਅਸੀਂ ਮੰਗ ਕਰ ਰਹੇ ਸਾਨੂੰ MSP guarantee ਕਾਨੂੰਨ ਦਿਓ, ਸਾਡੇ ਧੀਆਂ ਪੁੱਤ ਭਾਰਤ ਦੇ ਵਿੱਚ ਰਹਿ ਕੇ ਖੇਤੀ ਕਰਨ। ਸਾਡੇ ਵਾਸਤੇ ਵੀ ਮਾਣ ਵਾਲੀ ਗੱਲ ਹੋਊਗੀ ਵੀ ਸਾਡੀ ਦੇਸ਼ ਦੀ ਸਰਕਾਰ ਜਿਹੜੀ ਆ ਉਹ ਠੂਠਾ ਫੜ ਕੇ ਬਾਹਰਲੇ ਦੇਸ਼ਾਂ 'ਚ ਅਨਾਜ ਮੰਗਣ ਵਾਸਤੇ ਨਾ ਜਾਊਗੀ। ਸਰਕਾਰ ਵਾਸਤੇ ਵੀ ਮਾਣ ਵਾਲੀ ਗੱਲ ਹੋਊਗੀ ਜੇ ਦੇਸ਼ ਦੇ ਕਿਰਤੀ ਲੋਕ ਆਪਣੇ ਜੋਗਾ ਅਨਾਜ ਪੈਦਾ ਕਰ ਲੈਂਦੇ, ਆਪਣੇ ਦੇਸ਼ ਨੂੰ ਆਤਮ ਨਿਰਭਰ ਕਰ ਦਿੱਤਾ, ਤੇ ਸਰਕਾਰ ਵਾਸਤੇ ਵੀ ਮਾਣ ਵਾਲੀ ਗੱਲ ਹੋਊਗੀ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਨੇ, ਪਰ ਫਿਰ ਇੱਕ ਵਾਰ ਤਸਵੀਰ ਜ਼ਰੂਰ ਦਿਖਾਵਾਂਗੇ ਉਧਰਲੇ ਹਾਲਾਤ ਜਿਹੜੇ ਨੇ, ਕਿਉਂਕਿ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਮੁਸਤੈਦ ਦਿਖਾਈ ਦੇ ਰਿਹਾ ਔਰ ਮੁਸਤੈਦ ਨਾਲ ਦੇ ਨਾਲ ਜਿੱਥੇ ਹੁਣ ਮੋਰਚੇ ਪੱਕੇ ਲੱਗ ਰਹੇ ਨੇ, ਉੱਥੇ ਹੀ ਤਰਪਾਲਾਂ ਔਰ ਮੋਰਚੇ ਪੱਕੇ ਬਣਾ ਦਿੱਤੇ ਗਏ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ। ਔਰ ਦੂਸਰੀ ਤਰਫ ਪੰਜਾਬ ਦੇ ਕਿਸਾਨ ਵੀ ਜਿਹੜੇ ਨੇ ਇਸ ਤੂਫਾਨ ਦੇ ਮੌਸਮ ਦੇ ਵਿੱਚ, ਹਨੇਰੀ ਦੇ ਮੌਸਮ ਦੇ ਵਿੱਚ, ਬਾਰਿਸ਼ ਦੇ ਮਾਹੌਲ ਦੇ ਵਿੱਚ ਵੀ ਬਿਲਕੁਲ ਡਟੇ ਖੜੇ ਔਰ ਮੰਗਾਂ ਉਹੀ ਨੇ, MSP guarantee, ਕਰਜ਼ਾ ਮੁਕਤੀ ਔਰ ਨਾਲ ਦੀ ਨਾਲ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਉਹ ਲਾਗੂ ਕਰਨਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਅਨੁਸਾਰ ਕੀ ਬਣ ਕੇ ਨਿਕਲਦਾ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera TV, Shambhu barrier.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।